ਸੋ ਇਦਾਂ ਰੋਜ਼ ਨਵੇਂ ਤੋਂ ਨਵਾਂ ਅਖਾਣ ਮੇਰੇ ਮਾਈਂਡ ਦੇ ਵਿੱਚ ਆਉਂਦਾ ਆ ਤੇ ਫਿਰ ਉਦੋਂ ਪਤਾ ਲੱਗਦਾ ਵੀ ਹਾਂ, ਆਹ ਅਖਾਣ ਇਸ ਚੀਜ਼ ਦਾ ਕਰਕੇ ਬਣਿਆ। ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ ਚੋਰੀ ਕੱਖ ਦੀ ਵੀ ਤੇ ਚੋਰੀ ਲੱਖ ਦੀ ਵੀ, ਚੋਰੀ ਤੇ ਚੋਰੀ ਆ। ਮੇਰੇ ਘਰ ਵਾਲੇ ਨੇ ਮੈਨੂੰ ਕਿਹਾ ਕਿ ਗੁਲਾਬ ਦੇ ਫੁੱਲ ਤੋੜ ਕੇ ਲੈ ਕੇ ਆ। ਮੈਂ ਹਨਾ ਗੁਲਾਬ ਦੇ ਫੁੱਲ ਤੋੜਨ ਗਈ। ਕਹਿੰਦੇ ਚੁੱਪ ਕਰਕੇ ਤੋੜ ਲਿਆਈ, ਉਹਨਾਂ ਨੇ ਤੈਨੂੰ ਕੁਛ ਨਹੀਂ ਕਹਿਣਾ ਜਿਨ੍ਹਾਂ ਦੇ ਲੱਗੇ ਸੀਗੇ ਗੁਲਾਬ ਦੇ ਫੁੱਲ। ਮੈਂ ਚਲੇ ਗਈ। ਜਦੋਂ ਮੈਂ ਫੁੱਲ ਤੋੜਨ ਲੱਗੀ ਨਾ, ਪਹਿਲੇ ਫੁੱਲ ਨੂੰ ਹੱਥ ਪਾਇਆ, ਜਦੋਂ ਫੁੱਲ ਤੋੜਨ ਲੱਗੀ ਤੇ ਮੇਰੇ ਦਿਮਾਗ 'ਚ ਗੱਲ ਆਈ ਵੀ ਮਨਾ ਚੋਰੀ ਕੱਖ ਦੀ ਵੀ ਤੇ ਚੋਰੀ ਲੱਖ ਦੀ ਵੀ, ਵੀ ਹੋਵੇ ਨਾ ਮੈਂ ਇਹ ਘਰਦਿਆਂ ਨੂੰ ਪੁੱਛ ਆਵਾਂ, ਭਾਈ ਮੈਂ ਤੁਹਾਡੇ ਫੁੱਲ ਤੋੜਨੇ ਆ ਹਨਾ, ਵੀ ਪੁੱਛ ਆਵਾਂ। ਜਦੋਂ ਮੈਂ ਪੁੱਛਣ ਗਈ ਤੇ ਉਹਨਾਂ ਦਾ ਨਾ ਬੂਹਾ ਲੱਗਾ ਹੋਇਆ ਤੇ ਮੈਂ ਬੂਹਾ ਖੜਕਾਇਆ, ਬੂਹਾ ਖੜਕਾਇਆ ਤਾਂ ਉਹ ਬੂਹਾ ਖੋਲ੍ਹਣ ਨਾ, ਤੇ ਕਿੰਨੇ ਚਿਰੀ ਉਹਨਾਂ ਨੇ ਬੂਹਾ ਖੋਲ੍ਹਿਆ। ਮੈਂ ਕਿਹਾ ਭਾਈ ਮੈਂ ਤੁਹਾਡੇ ਦੀਦੀ ਮੈਂ ਫੁੱਲ ਲੈ ਕੇ ਜਾਣੇ ਆ। ਕਹਿੰਦੀ ਇਹ ਪੁੱਛਣ ਵਾਲੀ ਗੱਲ ਵਾ ਵੀ ਤੂੰ ਜੋ ਮਰਜ਼ੀ ਲੈ ਜਾ, ਤੈਨੂੰ ਕਦੀ ਨਾ ਕੀਤੀ ਅਸੀਂ। ਤੇ ਫਿਰ ਉਹਨਾਂ ਨੇ ਕਿਹਾ ਮੈਨੂੰ, ਤੇ ਫਿਰ ਮੈਂ ਦੁਬਾਰਾ ਜਾ ਕੇ ਤੇ ਉਹ ਫੁੱਲ ਤੋੜੇ। ਤੇ ਪਰ ਓਨਾ ਚਿਰ ਮੇਰੇ ਦਿਲ 'ਚ ਇਹੀ ਵੱਜੀ ਗਈ ਵੀ ਮਨਾ ਚੋਰੀ ਕੱਖ ਦੀ ਵੀ ਤੇ ਚੋਰੀ ਲੱਖ ਦੀ ਵੀ। ਹਾਲਾਂਕਿ ਕੱਖ ਫੁੱਲਾਂ ਨੂੰ ਨਹੀਂ ਕਿਹਾ ਗਿਆ, ਕੱਖ ਦਾ ਮਤਲਬ ਜਿੱਦਾਂ ਤੁਰਿਆਂ ਜਾਂਦਿਆਂ ਨੇ ਦੋ ਪਾਥੀਆਂ ਕਿਸੇ ਦੀਆਂ ਲੈ ਲਈਆਂ, ਜ਼ਰੂਰੀ ਵਸਤ ਆਪਾਂ ਲੈ ਲਈਦੀ ਵੀ ਇਹ ਇੰਨੇ ਨਾਲ ਕਿਹੜਾ ਕਿਸੇ ਨੂੰ ਫਰਕ ਪੈਣਾ। ਦੋ ਚਾਰ ਧਨੀਏ ਦੇ ਪੱਤੇ ਤੋੜ ਲਏ ਫਟਾਫਟ, ਵੀ ਕੋਈ ਗੱਲ ਨਹੀਂ, ਵੀ ਜਿੱਥੇ ਇੰਨਾ ਕੁਛ ਲੱਗਾ ਉੱਥੇ ਕੀ ਫਰਕ ਪੈਂਦਾ। ਪਰ ਚੋਰੀ ਤਾਂ ਚੋਰੀ ਆ ਨਾ, ਚੋਰੀ ਕੱਖ ਦੀ ਵੀ ਤੇ ਚੋਰੀ ਲੱਖ ਦੀ ਵੀ। ਇਦਾਂ ਲੱਗੀ ਗਿਆ ਕਿ ਮੈਂ ਇਹਨਾਂ ਨੂੰ ਫਟਾਫਟ ਦੱਸ ਦੇਵਾਂ ਭਾਈ ਮੈਂ ਤੁਹਾਡੇ ਫੁੱਲ ਲੈਣੇ ਆ। ਸੋ ਇਦਾਂ ਰੋਜ਼ ਨਵੇਂ ਤੋਂ ਨਵਾਂ ਅਖਾਣ ਮੇਰੇ ਮਾਈਂਡ ਦੇ ਵਿੱਚ ਆਉਂਦਾ ਆ ਤੇ ਫਿਰ ਉਦੋਂ ਪਤਾ ਲੱਗਦਾ ਵੀ ਹਾਂ, ਆਹ ਅਖਾਣ ਇਸ ਚੀਜ਼ ਦਾ ਕਰਕੇ ਬਣਿਆ। ਸੋ ਇਦਾਂ ਦੇ ਹੋਰ ਅਖਾਣ ਸੁਣਨ ਲਈ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਔਰ ਸ਼ੇਅਰ। Thank you.